ਕਪੂਰਥਲਾ ਸ਼ਹਿਰ ਚ ਅਰਬਨ ਐਸਟੇਟ ਨੇੜੇ ਮਾਫੀ ਵਾਲੀ ਜ਼ਮੀਨ ਤੇ ਧਾਰਾ 145 ਲੱਗੀ ਹੋਣ ਦੇ ਬਾਵਜੂਦ ਕੁਝ ਸਮਾਜ ਸੇਵੀਆਂ ਵੱਲੋਂ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਸਥਾਪਨਾ ਕਰ ਦਿੱਤੀ ਗਈ ਜਿਸ ਤੇ ਇਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਅਤੇ ਸਮਾਜ ਸੇਵੀ ਬੀਬੀ ਗੁਰਦੇਵ ਕੌਰ ਨੇ ਪ੍ਰੈਸ ਕਾਨਫਰੰਸ ਦੌਰਾਨ ਇਤਰਾਜ਼ ਜਤਾਉਂਦੇ ਕਿਹਾ ਕਿ ਜਿਸ ਜਗ੍ਹਾ ਤੇ ਮੂਰਤੀ ਸਥਾਪਨਾ ਹੋਈ ਹੈ ਉਥੇ ਗੰਦੀ ਜਗ੍ਹਾ ਤੇ ਬਿਨਾਂ ਸਫਾਈ ਅਤੇ ਬਿਨਾਂ ਕਿਸੇ ਧਾਰਮਿਕ ਰੀਤੀ ਰਿਵਾਜਾਂ ਦੇ ਭਗਵਾਨ ਦੀ ਮੂਰਤੀ ਸਥਾਪਨਾ ਹੋਈ ਹੈ ਜਿਸ ਨਾਲ ਇਹ ਭਗਵਾਨ ਦੀ ਬੇਅਦਬੀ ਹੈ ਅਤੇ ਜਿਸ ਜਗ੍ਹਾ ਤੇ ਮੂਰਤੀ ਸਥਾਪਿਤ ਹੋਈ ਹੈ ਉਸ ਜਗ੍ਹਾ ਦਾ ਮਾਲਕ ਕੋਈ ਹੋਰ ਹੈ ਅਤੇ ਪ੍ਰਸ਼ਾਸਨ ਨੇ ਝਗੜੇ ਵਾਲੀ ਜ਼ਮੀਨ ਕਰਾਰ ਕਰਦਿਆਂ ਇਸ ਉਤੇ ਧਾਰਾ 145 ਲਗਾ ਕੇ ਰਿਸੀਵਰ ਨਿਯੁਕਤ ਕੀਤਾ ਹੋਇਆ ਹੈ ਜਦੋਂ ਦੂਜੇ ਪੱਖ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਅਲੱਗ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਜਵਾਬ ਦੇਾਂਗੇ। ਛੱਡ ਬਲੋ ਪ੍ਰੈਸ ਮੀਟਿੰਗ ਕੀਤੀ ਹੈ ਕਿ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਦੀ ਪ੍ਰੈਸ ਮੀਟਿੰਗ ਕੀਤੀ ਗਈ ਹੈ। ਇਹ ਬੇਨਤੀ ਹੈ ਜੀ ਵੀ ਜਲੰਧਰ ਰੋਡ ਮਹਾਰਾਜਾ ਪੈਲੈਸ ਦੇ ਨਾਲ ਇੱਕ 365 ਮੱਲੇ ਦਾ ਰਕਬਾ ਉੱਥੇ ਪਿਆ ਵਾ। ਔਰ 2014 ਦੇ ਵਿੱਚ ਲਗਭਗ ਪਰਮਜੀਤ ਸਿੰਘ ਨੇ ਖਰੀਦਿਆ ਪਿਆ ਵਾ ਔਰ ਸ਼ਾਮ ਕੁਮਾਰੀ ਲੋ ਐਗਰੀਮੈਂਟ ਹੋਇਆ ਔਰ ਉਹਦੇ ਬੇਟੇ ਸਚਿੰਦੇ ਉਹਦੇ ਉੱਪਰ ਮੈਂ ਸਮਝਦਾ ਗਵਾਹੀ ਹੈਗੀ ਹੈ ਔਰ ਕੋਰਟ ਵਾਲੋ ਮੈਂ ਸਮਝਦਾ ਇਹਨਾਂ ਨੇ ਆਪਣਾ ਕੇਸ ਵੀ ਜਿੱਤ ਲਿਆ ਵਾ ਔਰ ਕੇਸ ਜਿੱਤਣ ਤੋਂ ਬਾਅਦ ਇਹਨਾਂ ਨੇ ਦੁਬਾਰਾ ਜਦੋਂ ਪਠਾਨੇ ਵਿੱਚ ਸਾਡੀ ਬੈਠਕ ਹੋਈ ਹੈ ਉੱਥੇ ਗਲਾਨੀ ਚਰਨਜੀਤ ਸਿੰਘ ਝੋਨਾ ਜਿਹਦੀ ਸ਼ਹਿਰ ਸਾਰਾ ਕੰਮ ਹੋ ਰਿਹਾ ਇਹ ਵੀ ਉੱਥੇ ਆਇਆ ਜਦੋਂ ਮੈਂ ਘਲਾਨੀ ਨਾਲ ਗੱਲ ਕੀਤੀ ਉਹ ਪਹਿਲਾਂ ਦੇ ਸਮੇਂ ਦੇ ਸ਼ਾਇਦ ਵੀ ਰਕਬਾਈ ਸਾਡਾ ਵਾ ਉਹਨਾਂ ਨੂੰ ਮੇਰਾ ਨਹੀਂ ਪਤਾ ਕਿ ਉਹਨਾਂ ਨੇ ਮਗਰ ਆਣਾ ਜਦੋਂ ਮੈਂ ਕਿਹਾ ਘਲਾਨੀ ਸਾਹਿਬ ਲੱਖ ਰੁਪਇਆ ਦੇ ਕੇ ਤੂੰ ਲਖਾਈ ਜਮੀਨ ਮੰਨ ਗਿਆ ਉੱਥੇ ਐਚਓ ਸਾਹਮਣੇ ਮੰਨ ਗਿਆ ਕਿ ਮੈਂ ਲੱਖ ਰੁਪਏ ਦਿੱਤਾ ਪਿਆ ਵਾ ਮੈਂ ਕਿਹਾ ਤੁਸੀਂ ਫੁੱਲ ਮੈਂਬਰ ਦਾ ਕੋਈ ਐਗਰੀਮੈਂਟ ਕਰਾਇਆ ਜਦੋਂ ਸਾਰੀਆਂ ਮੇਰੀਆਂ ਗੱਲਾਂ ਹੋਈਆਂ ਡੀਐਸਪੀ ਗਰਮੀਤ ਸਿੰਘ ਜਿਹੜੇ ਹੁਣ ਵੀ ਸੀਐਸਟਾਫ ਹੈਗੇ ਆ ਉਹਨਾਂ ਦੀ ਗਵਾਈ ਚ ਮੈਂ ਸਮਝਦਾ ਦਫ਼ਤਰ ਚ ਸਾਰੀ ਗੱਲ ਹੋਈ ਇਹ ਜੋ ਤਿੰਨ ਚਾਰ ਪਾਰਟੀਆਂ ਹੋਰ ਵੀ ਹੈਗੀਆਂ ਉਹ ਜਦੋਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਉਦੋਂ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਤੁਰੰਤ ਹੀ ਮੈਂ ਸਮਝਦਾ ਸਿਟੀ 2 ਦੇ ਵਿੱਚ ਬੈਠਕਾਂ ਹੋਈਆਂ ਸਾਰਿਆਂ ਨੇ ਹੋਈਆਂ ਹੋਰ ਤੋਂ ਡੀਐਸਪੀ ਤੇ ਐਸਐਚਓ ਨੇ ਇਹਨਾਂ ਨੂੰ ਮੌਕੇ ਦੇ ਅਫਸਰਾਂ ਨੇ ਕਿਹਾ ਕਿ ਇਹ ਜ਼ਮੀਨ ਤੇ ਪੰਤਾਲੀ ਲਾ ਦਿਓ ਵੀ ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ ਵੀ ਜਿਹੜੇ ਐਡੇ ਐਡੇ ਵੱਡੇ ਅਫਸਰ ਹੋ ਕੇ ਵੀ ਇਦਾਂ ਦੇ ਕੰਮ ਕਰਦੇ ਆ ਔਰ ਜਦੋਂ ਮੈਂ ਕਾਫੀ ਮੇਰੇ ਸਾਥੀ ਜਾਂਦੇ ਰਹੇ ਪਤਾ ਕਰਦੇ ਰਹੇ ਆ ਵੀ ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਮੈਂ ਕਹਾ 45 ਹਜੇ ਲੱਗੀ ਨਹੀਂ ਪਰ ਜਦੋਂ ਪਤਾ ਕਰਾਇਆ 45 ਨਹੀਂ ਸੀ ਲੱਗੀ ਪਰ ਉਸ ਤੋਂ ਬਾਅਦ ਦੇਖੋ ਕੱਲ ਵੀ ਚਰਨਜੀਤ ਸਿੰਘ ਝੋਨਾ ਉਹਨੂੰ ਦੱਸੋ ਇੰਨੀ ਸ਼ਰਮ ਨਹੀਂ ਗਈ ਕਿ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਜਦੋਂ ਲਜਾਈਦੀ ਹੈ ਉਹ ਬੜੇ ਮੈਂ ਸਮਝਦਾ ਮਾਨ ਸ਼ਰਮਾ ਲੋਕਾਂ ਨਾਲ ਸੂਝਵਾਨ ਲੋਕਾਂ ਦੇ ਨਾਲ ਵੀ ਪਹਿਲਾ ਉਹਦੀ ਇੱਕ ਕਮੇਟੀ ਬਣਾਈ ਜਾਂਦੀ ਹੈ 11 ਮੈਂਬਰੀ ਕਮੇਟੀ ਬਣਦੀ ਹੈ ਔਰ 11 ਮੈਂਬਰੀ ਦਾ ਭਗਵਾਨ ਵਾਲਮੀਕ ਮਹਾਰਾਜ ਦਾ ਇੱਕ ਲੈਟਰ ਬੰਦਾ ਉਹ ਲੈਟਰ ਦੇ ਵਿੱਚ ਜਿਹੜਾ ਵੇਚਣ ਵਾਲਾ ਤੇ ਜਾਂ ਖਰੀਦਣ ਵਾਲਾ ਉਹ 11 ਬੰਦਿਆਂ ਦੇ ਨਾਂ ਤੇ ਉਹ ਪ੍ਰੋਪਰਟੀ ਹੁੰਦੀ ਹੈ ਉਹਦੇ ਬਗੈਰ ਇੱਕ ਲੈਣ ਲਿਖੀ ਜਾਂਦੀ ਹੈ ਵੀ ਇਹ ਜਗਾ ਮੰਦਰ ਵਾਸਤੇ ਲੈਣੀ ਹੈ ਇਹ ਚ ਕੋਈ ਝਗੜਾ ਨਾ ਕੋਈ ਹੋਵੇ ਨਾ ਤੇ ਇਹਨਾਂ ਨੇ ਕਮੇਟੀ ਬਣਾਈ ਕੋਈ ਨਾ ਇਹਨਾਂ ਨੇ ਜਦੋਂ ਕੱਲ ਇਹਨਾਂ ਨੇ ਮੂਰਤੀ ਰੱਖੀ ਹੈ ਜਦੋਂ ਮੂਰਤੀ ਰੱਖੀ ਐ ਆਲਾ ਦੁਆਰਾ ਸਾਰਾ ਗੰਦਾ ਸਾਰੇ ਸ਼ਹਿਰ ਨੇ ਦੇਖਿਆ ਵੋ ਵੀ ਦੇਖੋ ਜਿਹੜਾ ਬੰਦਾ ਸ਼ਹਿਰ ਦੇ ਤਨਾਰ ਜਿਹੜੇ ਨੌਜਵਾਨ ਲੈ ਕੇ ਜਿੰਨਾ ਕਿ 307 ਦਾ ਪਰਚਾ ਹੋਇਆ ਪਿਆ ਵਾ ਕੋਈ ਸ਼ਰਾਬ ਵਾਲਾ ਕੇਸ ਵਾਲਾ ਹੈਗਾ ਵਾ ਉਹ ਸਾਰੇ ਉਹਨਾਂ ਨਾਲ ਹੈਗੇ ਸੀਗੇ ਤੁਸੀਂ ਕੱਲ ਦੀ ਵੀਡੀਓ ਦੇਖ ਲਓ ਉਹਦੇ ਵਿੱਚ ਸ਼ਹਿਰ ਦਾ ਕੋਈ ਸਿਆਣਾ ਬੰਦਾ ਨਹੀਂ ਸੀਗਾ ਇਹ ਚਰਨਜੀਤ ਸਿੰਘ ਦੱਸੇ ਵੀ ਕਦਾ ਕੋਈ ਆਸ਼ਰਮ ਚੋਂ ਥੇ ਕਿਹ ਮੰਤ ਆਇਆ ਜਾ ਕਰੀ ਉਥੇ ਪੂਜਾ ਕੀਤੀ ਗਈ ਹੈ ਇਹ ਸਾਰੀ ਬੇਅਦਲੀ ਮੈਂ ਸਮਝਦਾ ਚਰਨਜੀਤ ਸਿੰਘ ਢੋਨੇ ਦੇ ਉੱਪਰ ਪਰਚਾ ਹੋਣਾ ਚਾਹੀਦਾ ਉਹ ਦੂਜੀ ਦੇਖੋ ਆਹ ਦੇਖੋ 45 ਲੱਗੀ ਪਈ 45 ਲੱਗਣ ਲਈ ਹੈ ਕੱਲ 10 ਤਰੀਕ ਨੂੰ 45 ਲੱਗੀ ਪਈ ਹੈ ਇੱਕ ਆ ਸਾਡੇ ਕੋਲ ਕੋਰਟ ਦੇ ਆਰਡਰ ਵੈ ਇਹਦੇ ਵਿੱਚ ਹਾਈ ਕੋਰਟ ਚ ਆਈਓ ਕਹਿਣ ਦਿਆ ਵੀ ਉੱਥੇ 45 ਲੱਗ ਗਈ ਹੈ ਪੁਲਿਸ ਕਹਿਣ ਦੀ 45 ਲੱਗ ਗਈ ਹੈ ਚੋਲੋ 45 ਕੱਲ ਲੱਗੀ ਜਾਂ ਪਿੱਛੇ ਲੱਗੀ ਐ ਇਹ ਐਸਐਸਪੀ ਸਾਹਿਬ ਸਾਨੂੰ ਜਵਾਬ ਦੇਣ ਵੀ 45 ਦੇ ਵਿੱਚ ਕਦੀ ਕਿਸ ਦਾ ਕਬਜ਼ਾ ਕਰੀ ਅਜੇ ਤੱਕ ਹੋਇਆ ਚਾਹੇ ਉਹ ਮੰਦਰ ਗੁਰਦੁਆਰਾ ਇੱਥੇ ਸਾਡੇ ਬਾਬੇ ਵਾਲੇ ਗੁਰਦੁਆਰਾ ਹੈਗਾ ਉੱਥੇ 45 ਲੱਗੀ ਐ ਦੂਜੀ ਜਦੋਂ 45 ਲੱਗਦੀ ਐ ਸਪੈਸ਼ਲ ਮੈਂ ਸਮਝਦਾ ਇੱਕ ਪੁਲਿਸ ਦੀ ਟੀਮ ਉੱਥੇ ਬਿਠਾਈ ਜਾਂਦੀ ਐ ਜਿਹੜੀ ਨਿਗਰਾਨੀ ਰੱਖਦੀ ਐ ਵੀ ਇੱਥੇ ਕੋਈ ਝੜਪ ਨਾ ਹੋਵੇ ਪਰ ਇਹ ਪੁਲਸ ਦੀ ਮਿਲੀ ਭੁਗਤ ਦੇ ਨਾਲ ਐਸਐਸਪੀ ਨੂੰ ਮੈਂ ਬੇਨਤੀ ਕਰਦਾ ਵੀ ਕੱਲ ਵੀ ਜਿਹੜਾ ਉੱਥੇ ਕਬਜ਼ਾ ਕਰਾਇਆ ਗਿਆ ਇੱਕ ਚੰਗੇ ਅਫਸਰ ਪੁਲਿਸ ਅਫਸਰ ਨੇ ਕਬਜ਼ਾ ਕਰਾਇਆ ਵੀ ਸਾਡੇ ਕੋਲ ਪ੍ਰੋਪਰ ਰਿਕਾਰਡ ਹੈਗਾ ਜ਼ਮੀਨ ਖਰੀਦਣ ਦਾ ਵੀ ਕੋਰ ਦਾ ਆਰਡਰ ਵੀ ਸਾਡੇ ਕੋਲ ਹੈ ਜੇ ਮੰਨ ਲਓ ਤੁਰੰਤ ਇਹਨਾਂ ਜਿਹੜੇ ਕੱਲ ਉੱਥੇ ਤੁਰੇ ਫਿਰਦੇ ਸੀਗੇ ਜਿਹੜੇ ਬਿਆਨਬਾਜ਼ੀ ਗਲਤ ਕਰਦੇ ਪਏ ਸੀਗੇ ਇਹਨਾਂ ਰਸੀ ਸਾਰਿਆਂ ਦੀ ਵੀਡੀਓ ਬਣਾ ਕੇ ਇੱਕ ਹਾਈ ਕੋਰਟ ਵਕੀਲ ਸਾਹਿਬ ਨੂੰ ਭੇਜੀ ਹੈ ਵੀ ਜਿਹੜੇ ਬੰਦੇ ਇਹਦੇ ਵਿੱਚ ਆਏ ਹੋ ਸੀਗਾ ਜਾਂ ਜਿਹੜਾ ਮੁੱਖ ਅਫਸਰ ਹੈਗਾ ਸੀਗਾ ਜਿਹੜੀ 145 12 ਦੇ ਵਿੱਚ ਲਗਣੀ ਚਾਹੀਦੀ ਸੀਗੀ ਉਹ ਅੱਜ ਦੇਖੋ 10ਵੇਂ ਮਹੀਨੇ ਆਣ ਕੇ 45 ਲਗਣ ਲਈ ਹੈ ਇਹ ਵੀ ਕਿਹਦਾ ਕਸੂਰ ਹੋਇਆ ਇਹ ਐਡੀਐਮ ਸਾਹਿਬ ਦਾ ਕਸੂਰ ਹੋਇਆ ਇਹ ਡੀਐਸਪੀ ਦਾ ਕਸੂਰ ਹੋਇਆ ਉਹ ਜਿਹੜੇ ਆਈਓ ਸੀਗੇ ਉਹਨਾਂ ਦਾ ਕਸੂਰ ਹੋਇਆ ਅਸੀਂ ਇਹਨਾਂ ਸਾਰਿਆਂ ਦਾ ਨਾਮ ਲੇਖ ਕੇ ਚਾਹੇ ਉਹ ਕਿਸੇ ਵੀ ਕੁਰਸੀ ਤੇ ਬੈਠਾ ਅਸੀਂ ਜਿਹੜਾ ਕੱਲੂ ਚੰਡੀਗੜ੍ਹ ਹਾਈ ਕੋਰਟ ਜਾ ਕੇ ਇੱਕ ਦਿਓ ਵੀਡੀਓ ਦੇਾਂਗੇ ਇੱਕ ਜਿਹੜੇ ਸ਼ਹਿਰ ਦੇ ਮੋਦਵਾ ਜਿਹੜੇ ਉੱਥੇ ਖੜੇ ਸੀਗੇ ਜਿਨ੍ਹਾਂ ਨੇ ਕਬਜ਼ਾ ਕਰਾਇਆ ਉਹਨਾਂ ਦੇ ਨਾਂ ਅਸੀਂ ਲਿਖੇ ਦੇਾਂਗੇ ਦੇਖੋ ਸਾਰੀ ਗੁੰਡਾਗਰਦੀ ਕਰਨ ਦੇ ਨਾਲ ਇਹਨਾਂ ਨੂੰ ਇੰਨਾ ਨਹੀਂ ਆਇਆ ਕਿ ਅਸੀਂ ਵਾਲਮੀਕ ਮਹਾਰਾਜ ਨੂੰ ਲੈ ਕੇ ਜਾਣਾ ਵੀ ਕਿੱਦਾਂ ਜਾਣਾ ਇੱਕ ਜਿੰਦਰ ਧਣੀਆਂ ਜਿਹੜਾ ਸੀਗਾ ਵੀ ਜਿਹੜਾ ਮੈਂ ਸਮਝਦਾ 307 ਦਾ ਪਰਚਾ ਹੋਇਆ ਉਹਦੀ ਗੱਡੀ ਦੀ ਵੀ ਸਾਡੇ ਕੋਲ ਮੈਂ ਸਮਝਦਾ ਵੀਡੀਓ ਹੈਗੀ ਹੈ ਕਿਉਂਕਿ ਮੇਰੇ ਬੰਦੇ ਕੱਲ ਪ੍ਰੋਪਰ ਉੱਥੇ ਖੜੇ ਸੀਗੇ ਜਿਹੜੇ ਸਮੇਂ-ਸਮੇਂ ਤੇ ਵੀਡੀਓ ਬਣਾ ਕੇ ਸਾਨੂੰ ਦਿੰਦੇ ਸੀਗੇ ਵੀ ਦੇਖੋ ਇੰਨੇ ਗੁੰਡਾਗਰਦੀ ਨਾ ਪੁਲਿਸ ਕੋਈ ਕਾਰੋਬਾਰ ਕਰਦੀ ਹੈ ਨਾ ਪੁਲਿਸ ਕੰਮ ਕਰਦੀ ਹੈ ਨਸ਼ਾ ਇਹਨਾਂ ਕੋਲ ਛੜਾ ਖੜੇ ਜਾਂਦੇ ਬੰਦੇ ਸ਼ਰ ਅਹਿਮ ਸਾਹਿਬ ਕੋਈ ਕਪੂਰ ਥਲੇ ਹੋਣਦੇ ਆ ਪੁਲਿਸ ਵਾਲਿਆਂ ਦੀਆਂ ਅੱਖਾਂ ਬੰਦ ਹੋਈਆਂ ਪਈਆਂ ਇੱਕ ਮੈਂ ਖੁਦ ਜਿਹੜਾ ਮੈਂ ਆਪਣਾ 6 ਲੱਖ ਦਾ ਘਫਲਾ ਜਿਹੜਾ ਆਪਣੇ ਦਾਦਾਰੇ ਨੇ ਆਪਣਾ ਹਿੰਮਤ ਸਿੰਘ ਹੋ ਗਿਆ ਤੇ ਜਾਂ ਮਣੀ ਹੋ ਗਿਆ ਇਹ ਚਾਰ ਪੰਜ ਬੰਦਿਆਂ ਨੇ ਸਿੱਧਾ ਧੋਖਾ ਕੀਤਾ ਮੇਰੇ ਨਾਲ ਜਿਹਦੀ ਮੈਂ ਮੀਡੀਆ ਵਿੱਚ ਕਿਹਾ ਵੀ ਹੈ ਉਹ ਦੋਸ਼ੀ ਜਾਣ ਕੇ ਮੰਨ ਵੀ ਗਏ ਆ ਕਿ ਵਾਕਈ ਪ੍ਰਧਾਨ ਜੀ ਕੋ ਪੈਸੇ ਲਏ ਆ ਜੈਲੀ ਕਾਗਜ਼ ਤਿਆਰ ਕਰਾ ਕੇ ਜੈਲੀ ਪ੍ਰੂਫੀ ਦਿਖਾ ਕੇ ਇਹ ਡਿਪਟੀ ਸਾਹਿਬ ਨੂੰ ਸਾਰਾ ਪਤਾ ਹੁਣ ਤੇ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜਿਹੜੀ ਕੱਲ ਬੇਅਦਬੀ ਜਾਂ ਕਰ ਲੋ ਕੀ 45 ਟੋਣ ਦੀ ਘਟਨਾ ਕੱਪ ਰਹੀ ਹੈ ਤੇ ਇਸ ਮੰਤਰੀ ਕੀ ਕਰ ਰਹੀ ਦੀ ਕੀ ਮਾਰ ਕਰ ਦੇ ਕੋ ਇਹਦੇ ਵਿੱਚ ਡੀਐਸਪੀ ਗਰਮੀਤ ਸਿੰਘ ਜੀ ਔਰ ਜਾਂ ਸਿਟੀ 2 ਦਾ ਜਿਹੜਾ ਆਈਓ ਸੀਗਾ ਇਹ ਹੁਣ ਹਾਈ ਕੋਰਟ ਤੇ ਜਵਾਬ ਦੇਣਗੇ ਜਿਹੜੀ 45 ਟੁੱਟੀ ਹੈ ਇਹਦੇ ਵਿੱਚ ਮੈਂ ਸਮਝਦਾ ਕਈ ਅਫਸਰ ਵੀ ਲਵੇ ਜਾਣੇ ਆ ਕਿਉਂਕਿ ਸ਼ਰਿਆਮ ਦੇਖੋ 45 ਲੱਗੀ ਪਈ 145 ਲੱਗੀ ਹੈ 145 ਦਿਨਾਂ ਦੇ ਕੋਈ ਚ ਇਹਨਾਂ ਨੂੰ ਪੁਲਿਸ ਨੂੰ ਨਜ਼ਰ ਨਹੀਂ ਆਂਦੇ ਆ ਵੀ ਉਹਨੂੰ ਰੁਕਣਾ ਚਾਹੀਦਾ ਵਾ ਜੇ ਕੱਲ ਨੂੰ ਉੱਥੇ ਕੋਈ ਮੋਲ ਖਰਾਬ ਹੋ ਗਿਆ ਜਾਂ ਅਸੀਂ ਆਪਣੇ ਬੰਦੇ ਲੈ ਕੇ ਚਲੇ ਗਏ ਉੱਥੇ ਕੋਈ ਵੀ ਗਲਬਤ ਹੋਈ ਤੇ ਮੈਂ ਸਮਝਦਾ ਐਸਐਸਪੀ ਸਾਹਿਬ ਡੀਐਸਪੀ ਗਰਮੀਤ ਸਿੰਘ ਡੀਐਸਪੀ ਹਰਪ੍ਰੀਤ ਐਚਓ ਮੈਡਮ ਹੋਣਗੇ ਕਿਉਂਕਿ ਸ਼ਹਿਰ ਦਾ ਮਾਹੌਲ ਅਸੀਂ ਸਾਫ ਰੱਖਣਾ ਵੀ ਜਿਹੜੇ ਚੰਦ ਜਿਹੜੇ ਬੰਦੇ ਆ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਆ ਮੈਂ ਐਸਐਸਪੀ ਸਾਹ ਨੂੰ ਬੇਨਤੀ ਕਰਦਾ ਸਤਿ ਸ੍ਰੀ ਅਕਾਲ ਜੀ ਮੇਰਾ ਮਨੀਸ਼ ਲੁਥਰਾ ਜੀ ਸਰ ਤੁਸੀਂ ਵੀ ਕਹ ਲੋ ਕਿ ਜਿਹੜੇ ਐਡਵੋਕੇਟ ਵਾ ਜੋ ਵੀ ਕੇਸ ਦੀ ਪੈਰਵਾਈ ਕਰਦੇ ਆ ਜਿਹੜੇ ਕੱਲ੍ਹ ਦੇ ਐਪੀਸੋਡ ਹੋਇਆ ਵਾ ਉਹ ਇਹਦਾ ਦੇ ਦਿੱਤੀ ਕਿ ਬਿਲਕੁਲ ਕਾਨੂੰਨ ਦੀ ਉਲੰਘਣਾ ਹੋਈ ਕਿ ਦੇਣ ਦੀ ਹੋਈ ਸਰ ਕਾਨੂੰਨ ਦੀ ਉਲੰਘਣਾ ਔਰ ਬੇਦਬੀ ਦੋਵੇਂ ਨਾਲ ਨਾਲ ਹੀ ਆਪਾਂ ਚੱਲਦੇ ਆ ਇਹਦੇ ਵਿੱਚ ਚੱਲਣਗੇ ਕਿਉਂਕਿ ਫਰਸਟ ਆਫ ਆਲ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਪਰਮਜੀਤ ਸਿੰਘ ਜਿਹੜੇ ਮੇਰੇ ਨਾਲ ਬੈਠੇ ਨੇ ਇਹਨਾਂ ਨੇ ਇੱਕ ਰਿਟ ਪਟੀਸ਼ਨ ਪਾਈ ਔਰ ਜਿਹਦੇ ਵਿੱਚ ਆਪਣੇ ਐਸਐਸਪੀ ਸਾਹਿਬ ਨੂੰ ਸਾਮਨ ਕੀਤਾ ਗਿਆ ਐਸਐਸਪੀ ਦੇ ਵਿਹਾਰ ਦੇ ਪਹਿਲੀ ਗੱਲ ਤੇ ਉਹਨਾਂ ਦਾ ਇੱਕ ਐਫੀਡੇਵਟ ਉੱਥੇ ਟੈਂਡਰ ਹੋਇਆ ਜਿੱਥੇ ਉਹਨਾਂ ਨੇ ਬੜੇ ਫੁੱਲੇ ਅੰਦਾਜ਼ ਦੇ ਵਿੱਚ ਸਟੇਟਮੈਂਟ ਦਿੱਤੀ ਕਿ ਐਸ ਪ੍ਰੋਪਰਟੀ ਦੇ ਉੱਪਰ 145 ਲੱਗੀ ਲੱਗ ਚੁੱਕੀ ਹੈ ਜਿਸ ਪ੍ਰਾਪਰਟੀ ਦੇ ਉੱਪਰ ਇੱਕ ਵਾਰ 145 ਲੱਗ ਚੁੱਕੀ ਸੀ ਉਹਦੇ ਉੱਪਰ ਪੁਲਿਸ ਦੇ ਹੋਣ ਦੇ ਬਾਵਜੂਦ ਜਿਹੜੇ ਕੁਝ ਸ਼ਰਾਰਤੀ ਅਨਸਰ ਜਿਹੜੇ ਮੌਕੇ ਤੇ ਸੀਗੇ ਉੱਥੇ ਮੂਰਤੀ ਲੈ ਕੇ ਗਏ ਮੂਰਤੀ ਲਿਜਾ ਕੇ ਉਹਨਾਂ ਨੇ ਸਥਾਪਨਾ ਕਰ ਦਿੱਤੀ ਬਿਨਾਂ ਕਿਸੇ ਪ੍ਰੋਟੋਕਾਲ ਨੂੰ ਫੋਲੋ ਕਰਦੇ ਹੋਏ ਔਰ ਉਹਦੇ ਉੱਪਰ ਸ਼ਾਮ ਨੂੰ ਫਿਰ ਆਪਣੇ ਐਸਐਸਪੀ ਸਾਹਿਬ ਫਿਰ ਦੁਬਾਰਾ ਆਰਡਰ ਕਰ ਰਹੇ ਆ ਕਿ 145 ਮੈਂ ਅਜ ਲਾ ਰਹੇ ਆ ਤੇ ਜਿਹੜੀ ਉਹਨਾਂ ਨੇ ਕੋਰਟ ਵਿੱਚ ਸਟੇਟਮੈਂਟ ਦੇ ਦਿੱਤੀ ਸੀ ਉਹ ਸਟੇਟਮੈਂਟ ਦੀ ਤੇ ਕੋਈ ਵੈਲਿਊ ਨਹੀਂ ਰਹੀ ਜਿਹੜੀ ਉਹਨਾਂ ਨੇ ਕੱਲ 145 ਲਈ ਉਹ ਇਸ ਚੀਜ਼ ਲਈ ਔਰ ਜਿਸ ਜਿਹੜੇ ਲੋਕਾਂ ਨੇ 145 ਲੱਗਣ ਦੇ ਬਾਵਜੂਦ ਉੱਥੇ ਜਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਇਹਦਾ ਮੁਰਾਬਤ ਉਸਹੀ ਆ ਇਹਦਾ ਮਤਲਬ ਇਹ ਹੈਗਾ ਕਿ ਲੋਕਾਂ ਦੀਆਂ ਅੱਖਾਂ ਬੁੰਜਣ ਲਈ ਅਸੀਂ ਹਾਈ ਕੋਰਟ ਨੂੰ ਵੀ ਕੁਝ ਨਹੀਂ ਸਮਝਦੇ ਅਸੀਂ ਹਾਈ ਕੋਰਟ ਦਾ ਵੀ ਮਜ਼ਾਕ ਬਣਾ ਕੇ ਰੱਖਿਆ ਹੋਇਆ ਜੇਕਰ ਕੋਈ ਬੰਦੇ ਉੱਥੇ ਕੁਛ ਵੀ ਹੁੰਦਾ ਅਸੀਂ ਜਾ ਕੇ ਸਟੇਟਮੈਂਟ ਦੇ ਦਈਏ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਆਪਣੀਆਂ ਪਟੀਸ਼ਨ ਜਿਹੜੀਆਂ ਡਿਸਪੋਜ਼ ਆਫ ਕਰਦੇ ਸਾਡੀਆਂ ਸਟੇਟਮੈਂਟ ਦੇ ਉੱਪਰ ਬਲੀਵ ਕਰਦੇ ਹੋਏ ਔਰ ਉਸ ਤੋਂ ਬਾਅਦ ਅਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਈਏ ਔਰ ਬਾਅਦ ਵਿੱਚ ਜਾ ਕੇ ਜਦੋਂ ਕੋਈ ਰੋਲਰ ਰੱਪਾ ਪਏਗਾ ਉਦੋਂ ਇੱਕ ਨਵਾਂ ਆਰਡਰ ਕੱਢਦੀਏ ਕਿ ਅਸੀਂ ਦੁਬਾਰਾ 145 ਲਗਾ ਦੇਈਏ ਐਜ਼ ਅ ਰੂਲ ਅਕੋਰਡਿੰਗ ਟੂ ਜਿਹੜੇ ਕਾਨੂੰਨੀ ਕਰਮ ਕੀ ਬੰਦ ਕੀ ਤੁਸੀਂ ਐਜ਼ ਪਰ ਲਾ ਜਿਹੜੀਆਂ ਜਿਹੜੀ ਤੇ ਉਹਨਾਂ ਨੇ ਬੇਦਬੀ ਕੀਤੀ ਉਹਦੇ ਲਈ ਕੋਈ ਕੰਪਲੇਨੈਂਟ ਡੈਫੀਨੇਟਲੀ ਕੋਈ ਕੰਪਲੇਨੈਂਟ ਸਾਹਮਣੇ ਆਏਗਾ ਜੇ ਦੀ ਸਟੇਟਮੈਂਟ ਦੇ ਉੱਪਰ 145 145 ਦੇ ਜਿਹੜੇ ਜੜੀ ਲੱਗੀ ਸੈਪਰੇਟ ਥਿੰਗ ਹੈ ਜਿਹੜੀ ਬੇਦਬੀ ਹੋਈ ਉਹਦਾ ਪਰਚਾ ਦਰਜ ਹੋਣਾ ਚਾਹੀਦਾ ਡੈਫੀਨਿਟਲੀ ਹੋਣਾ ਚਾਹੀਦਾ ਜੇ ਮੌਕੇ ਤੇ ਤੇ ਔਰ ਪੁਲਿਸ ਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ ਕਿ ਦੋ ਵਾਰ ਇੱਕੋ ਪ੍ਰਾਪਰਟੀ ਦੇ ਉੱਪਰ ਦੋ ਵਾਰ 45 ਕਿਦਾਂ ਲਾ ਦਿੱਤੀ 145 ਇਹ ਕੋਈ ਮਜ਼ਾਕ ਥੋੜਾ ਹੈ ਲਾਅ ਦੀ ਪ੍ਰੋਵੀਜ਼ਨ ਹੈ ਕਹਿੰਦੇ ਮਤਲਬ ਕਿ ਇਤਨਾ ਕਿਤੇ ਕਮਿਊਨਿਟੀ ਵੀ ਤਜਰਬੇ ਬਿਲਕੁਲ ਤਾਂ ਜੀਆ ਪੁਲਿਸ ਆਪ ਹੀ ਉਡਾ ਰਹੀ ਹੈ ਜੀ ਸ਼ਹਿਰ ਦੇ ਵਿੱਚ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਗੁਰਦੇਵ ਕੌਰ ਜੀ ਅੱਜ ਜਿਹੜਾ ਤੁਸੀਂ ਡਿਪਟੀ ਸਾਹਿਬ ਦੇ ਦਫ਼ਤਰ ਆਏ ਹੋ ਕਿਸ ਕਰਕੇ ਆਏ ਕੀ ਗੱਲ ਅਸੀਂ ਜੀ ਇਸ ਕਰਕੇ ਆਏ ਆ ਜੋ ਕਿ ਮਹਾਰਾਜਾ ਪੈਲਸ ਦੇ ਲਾਗੇ ਪੁੱਡਾ ਪੁੱਡਾ ਦੇ ਕੋਲ ਰਾਤ ਦੀ ਇਹਨਾਂ ਨੇ ਸ੍ਰੀ ਬਾਲਮੀਕ ਜੀ ਦੀ ਇਹ ਮੂਰਤੀ ਰੱਖੀ ਆ ਉਹ ਬਿਲਕੁਲ ਇਹਨਾਂ ਨੇ ਗਲਤ ਕੰਮ ਕੀਤਾ ਵਾ ਕਿਉਂਕਿ ਉੱਥੇ ਗੋਡੇ-ਗੋਡੇ ਕੂੜਾ ਗੋਡੇ-ਗੋਡੇ ਗੰਦਗੀ ਹੱਡੀਆਂ ਉੱਥੇ ਚ ਲਾਗੇ ਜਟਕਈ ਠੀਕ ਹੈ ਨਾ ਇਹ ਮਹਾਰਾਜ ਨੂੰ ਆਪਾਂ ਮੱਥਾ ਟੇਕਦੇ ਆਂ ਠੀਕ ਹੈ ਨਾ ਇਹਨਾਂ ਨੇ ਗੰਦਗੀ ਦੇ ਵਿੱਚ ਮਹਾਰਾਜ ਦੀ ਜਿਹੜੀ ਫੋਟੋ ਰੱਖੀ ਆ ਉੱਥੇ ਬਾਲਮੀਕ ਜੀ ਵੀ ਉਹ ਚੰਗਾ ਕੰਮ ਨਹੀਂ ਕੀਤਾ ਕਿਉਂਕਿ ਇਹ ਅਸੀਂ ਕਿਸੇ ਦੀ ਜ਼ਮੀਨ ਦੇ ਉੱਤੇ ਕੋਈ ਵੀ ਕਰਜਾ ਨਹੀਂ ਕਰ ਸਕਦੇ ਕਿਉਂਕਿ ਉਹ ਸਾਡੀ ਆਪਣੀ ਤਾਂ ਪ੍ਰਾਪਰਟੀ ਹੈ ਨਹੀਂ ਆ ਠੀਕ ਹੈ ਨਾ ਇਦਾਂ ਤੇ ਫਿਰ ਲੋਕੀ ਹਰ ਇੱਕ ਦੀ ਪ੍ਰਾਪਰਟੀ ਜਿਹੜੀ ਹੈ ਉਹ ਜ਼ਬਤ ਕਰ ਲੈਣਗੇ ਮੂਰਤੀ ਰੱਖੀ ਕਿੰਨੇ ਆ ਇਹ ਜੀ ਦੇਖੋ ਰੱਖੀ ਹੋਈ ਇਹਨਾਂ ਨੇ ਸਾਨੂੰ ਪਤਾ ਲੱਗਿਆ ਵੀ ਇੱਕ ਛੋਨਾ ਪ੍ਰਧਾਨ ਜੀ ਆ ਉਹਨਾਂ ਰੱਖੀ ਐ ਤੇ ਸੱਬਰਵਾਲ ਜੀ ਨੇ ਹੋਰ ਨਾਲ ਇਹਨਾਂ ਦੇ ਹੋਰ ਹੋਣਗੇ ਸਾਨੂੰ ਨਹੀਂ ਪਤਾ ਕੌਣ ਆ ਇਹ ਇੰਨਾ ਵੀ ਮੁੱਦਾ ਕੀ ਹੈ ਕਿ ਕਿਸੇ ਦੀ ਜ਼ਮੀਨ ਤੇ ਵਾਲਮੀਕ ਮਹਾਰਾਜ ਦੀ ਜਿਹੜੀ ਕਿ ਮੂਰਤੀ ਰੱਖਣੀ ਪੈ ਗਈ ਹੈ ਇੱਕ ਤਾਂ ਆਪਾਂ ਭਗਵਾਨ ਨੂੰ ਮੰਨਦੇ ਆ ਕਿ ਰੱਬ ਸਾਰਿਆਂ ਦਾ ਇੱਕ ਵਾ ਪਰ ਉਹਨਾਂ ਨੂੰ ਹੁਣ ਉੱਥੋਂ ਮੰਦਿਰ ਦੇ ਵਿੱਚੋਂ ਚੱਕ ਕੇ ਇੱਥੇ ਇੱਕ ਗੰਦਗੀ 'ਚ ਕਿਉਂ ਬਿਠਾਇਆ ਉਹ ਬੇਕਦਰਹੀ ਕਰਨੀ ਕਿਉਂ ਕਰ ਦਿੱਤੀ ਇਹ ਦੇਖੋ ਜੀ ਇਹ ਆ ਇਹਦਾ ਮੁੱਦਾ ਇਹ ਆ ਗੰਦਗੀ ਦੇ ਵਿੱਚ ਫੋਟੋ ਤਾਂ ਰੱਖੀ ਮਹਾਰਾਜ ਦੀ ਕਿਉਂਕਿ ਇਹ ਇੱਕ ਸਿਰਫ ਇੱਕ ਜ਼ਮੀਨ ਜਿਹੜੀ ਹੜੱਪ ਕਰਨ ਦੀ ਖਾਤਰ ਇੰਦਾ ਦੇ ਹੁਣ ਲੀਡਰਾਂ ਨੂੰ ਵਿੱਚ ਜਿੱਦਾਂ ਤੁਸੀਂ ਸੱਬਰਵਾਲ ਦਾ ਨਾਮ ਲਿਆ ਉਹ ਆ ਬੀਜੇਪੀ ਦੇ ਦੇ ਲੀਡਰ ਹਾਂ ਜੀ ਉਹਨਾਂ ਨੂੰ ਕੀ ਲੋੜ ਇੰਦਾ ਦੀ ਬਿੱਖਤਾ ਪੈ ਗਈ ਕਿ ਵਿੱਚ ਇਹਦਾ ਦੇਖੋ ਉਹ ਵੀ ਕਿਸੇ ਦੀਆਂ ਅੱਖਾਂ ਲਾ ਕੇ ਚੱਲ ਗਿਆਣਗੇ ਸਾਨੂੰ ਇਸ ਗੱਲ ਦਾ ਨਹੀਂ ਪਤਾ ਪਰ ਅਸੀਂ ਕਹਿੰਦੇ ਜਿਸ ਨੇ ਵੀ ਇਹ ਕੰਮ ਕੀਤਾ ਵਾ ਬਹੁਤ ਘਟ ਗਿਆ ਤੇ ਬਹੁਤ ਮਾਰਾ ਬੜੀ ਸ਼ਰਮ ਵਾਲੀ ਗੱਲ ਹੈ ਦੁਰਜੀ ਜਿਹੜੀ ਪਾਰਟੀ ਆ ਉੱਥੇ ਕਹਿੰਦੇ ਕਿ ਜਗ੍ਹਾ ਉਹਨਾਂ ਨੂੰ 100 ਸਾਲ ਪਹਿਲਾਂ ਰਾਜੇ ਨੇ ਦਾਨ ਦਿੱਤੀ ਹੋਈ ਸੀ ਹਾਂ ਜੀ ਕਹਿੰਦੇ ਕਿ ਸਾਨੂੰ ਦੋ ਗੋੜਾ ਜਗ੍ਹਾ ਮਿਲੀ ਹੋਈ ਮੰਦਿਰ ਦੀ ਹਾਂ ਜੀ 327 ਦੇਖੋ ਜੀ ਇਹ ਸਚਾਈ ਉਹਨਾਂ ਦੀ ਜ਼ਮੀਨ ਹੈ ਜਿਨ੍ਹਾਂ ਦੀ ਜ਼ਮੀਨ ਹੈ ਉਹਨ ਨਾ ਦਾ ਤੇ ਆ ਦੀ ਬੰਜਾ ਨਹੀਂ ਨਾ ਮੇਰੀ ਬੰਜਾਣੀ ਹੈ ਮੇਰੇ ਬਿਲਕੁਲ ਉਹ ਪੇਕਿਆਂ ਦੇ ਲਾਗੇ ਰਹਿੰਦੇ ਆ ਬਜ਼ੁਰਗ ਮਾਤਾ ਮਰ ਗਈ ਆ ਜਿਨ੍ਹਾਂ ਦੀ ਜ਼ਮੀਨ ਆ ਠੀਕ ਹੈ ਨਾ ਮੇਰੇ ਪੇਕਿਆਂ ਦੇ ਲਾਗੇ ਰਹਿੰਦੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆ ਇਹਨਾਂ ਨੇ ਗਲਤ ਕੰਮ ਕੀਤਾ ਵਾ ਇਸ ਕਰਕੇ ਅਸੀਂ ਡੀਐਸਪੀ ਸਾਹਿਬ ਦੇ ਕੋਲ ਆਏ ਸੀ ਵੱਡੇ ਸਾਹਿਬ ਨਾਲ ਜਿਨ੍ਹਾਂ ਨੇ ਮੰਦਰ ਵਾਸਤੇ ਜਗ੍ਹਾ ਬਣਾ ਮੂਰਤੀ ਸਥਾਪਨਾ ਕੀਤੀ ਹੈ ਉਹ ਇਡਾ ਜਗ੍ਹਾ ਨਹੀਂ ਹੈਗੀ ਨਹੀਂ ਜੀ ਨਹੀਂ ਇਹਨਾਂ ਦੀ ਕੋਈ ਜਗ੍ਹਾ ਨਹੀਂ ਆ ਤਾਂ ਤੁਹਾਡਾ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਆ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਸ੍ਰੀ ਭਗਵਾਨ ਬਾਲਮੀਕ ਜੀ ਜਿਹੜੇ ਆ ਸਾਰਿਆਂ ਦੇ ਗੁਰੂ ਨੇ ਦੇਖੋ ਸਾਦੇ ਵੀ ਆ ਸਾਰਿਆਂ ਨੇ ਆ ਸਾਂਝੇ ਨੇ ਉਹ ਪਰ ਨਹੀਂ ਇਹਨਾਂ ਨੂੰ ਗਲਤ ਕੰਮ ਕਰਨਾ ਚਾਹੀਦਾ ਸੀ ਉੱਥੇ ਤਾਂ ਕਿ ਉੱਥੇ ਬਾਲਮੀਕ ਦੀ ਮੂਰਤੀ ਜਿਹੜੀ ਇਹਨਾਂ ਨੂੰ ਆਪ ਜਿੱਦਾਂ ਰੱਖੀ ਉਹਦੇ ਚੱਕ ਲੈਣੀ ਚਾਹੀਦੀ ਇਹ ਪ੍ਰਸ਼ਾਸਨ ਦੇ ਵਿੱਚ ਗਲਤੀ ਹੈ ਕੱਲ ਦੀ ਮੂਰਤੀ ਰੱਖੀ ਹੋਈ ਹੈ ਹਾਲੇ ਤੱਕ ਉੱਥੇ ਕੋਈ ਗੱਲਬਾਤ ਨਹੀਂ ਉਹਦੇ ਮਾਰੇ ਵਿਚਾਰਿਆਂ ਨੂੰ ਸਾਰੇ ਗੰਦਗੀ ਦੇ ਵਿੱਚ ਰੱਖਿਆ ਇਹਦੇ ਵਿੱਚ ਹੁਣ ਪ੍ਰਸ਼ਾਸਨ ਵੀ ਡਰਦਾ ਕੁਝ ਕਰਦਾ ਨਹੀਂ ਪਿਆ ਪ੍ਰਸ਼ਾਸਨ ਨੂੰ ਮੇਰੇ ਕਸਣ ਕਦਮ ਚੱਕਣੇ ਚਾਹੀਦੇ ਜਿੱਦਾਂ ਇੱਦਾਂ ਚਾਹੇ ਕੋਈ ਵੀ ਇਨਸਾਨ ਆ ਇਦਾਂ ਦਾ ਜਿਹੜਾ ਮਰਜ਼ੀ ਕਿਸੇ ਦੀ ਜ਼ਿਆਦਾ ਤੇ ਉੱਤੇ ਹੱਕ ਕਰ ਲੂਗਾ ਕਰਜਾ ਕਰ ਲੂਗਾ ਅੱਜ ਤੁਸੀਂ ਕੰਪਲੇਨ ਦਿੱਤੀ ਜੀ हां जी ਦਿੱਤੀ ਆ ਜੀ ਅਸੀਂ ਕੰਪਲੇਨ ਤੇ ਡੀਐਸਪੀ ਸਬ ਡਿਵੀਜ਼ਨ ਦਾ ਕੀ ਕਹਿਣਾ ਹੁਣ ਉਹਦਾ ਕੀ ਕਹਿਣਾ ਹੈ ਤੁਹਾਨੂੰ ਦੇਖੋ ਇਹਨਾਂ ਨੇ ਕਿਹਾ ਵੀ ਠੀਕ ਹੈ ਅਸੀਂ ਤੁਹਾਨੂੰ ਇਨਸਾਫ ਪੂਰਾ ਦਵਾਵਾਂਗੇ ਠੀਕ ਹੈ ਜੀ ਹਾਂ ਜੀ ਤੇ ਤੁਹਾਡਾ ਖੂਚ ਕੀ ਪ੍ਰੋਗਰਾਮ ਹੋਏਗਾ ਇਹ ਤਾਂ ਪ੍ਰੋਗਰਾਮ ਦੇਖੋ ਜੀ ਸਾਡਾ ਇਹ ਜੇ ਇਹਨਾਂ ਨੇ ਇਦਾਂ ਹੀ ਕੀਤਾ ਤੇ ਛੜਕ ਦੇ ਉੱਤੇ ਦੁਨੀਆ ਉਤਰੇਗੀ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਉਹ ਧੱਕਾਸ਼ਾਹੀ ਜਿਹੜੀ ਆ ਉਹ ਕਿਸੇ ਨਾਲ ਅਸੀਂ ਨਹੀਂ ਹੋਣ ਦੇਣੀ ਚਾਹੇ ਕੋਈ ਵੀ ਆ ਠੀਕ ਹੈ ਨਾ ਇਹ ਵੀ ਸਾਡੇ ਭਰਾਵਾ ਸੀ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਆ ਮਾਰੇ ਆ ਇਹ ਵੀ ਸਾਡੇ ਭਰਾਵਾ ਪਰ ਇਹਨਾਂ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਨਾਲੇ ਉੱਥੇ ਸਫਾਈ ਹੈ ਨਹੀਂ ਨਰਕ ਚ ਰੱਖੀ ਬਦ ਸਾਰਾ ਇੰਨਾ ਗੰਦਾ ਇੰਨਾ ਕ ਇੰਨਾ ਬੁਰਾ ਹਾਲ ਮਹਾਰਾਜ ਸੱਚੇ ਪਾਤਸ਼ਾਹ ਨੂੰ ਲੋਕੀ ਇਹਨਾਂ ਦੀ ਸਥਾਪਨਾ ਕਰਦੇ ਇਹਨਾਂ ਨੂੰ ਪੂਜਦੇ ਨੇ ਦੇਖੋ ਵੀ ਇਹਨਾਂ ਨੇ ਗੰਗਿਰੀ ਵੇਚ ਕੇ ਮਾਰਾਈ ਨੂੰ ਜਾ ਕੇ ਉੱਥੇ ਰੱਖਿਆ ਕਿੰਨੀ ਘਟ ਗਿਆ ਗੱਲ ਤੁਸੀਂ ਦੇਖਿਆ ਕਿ ਜਦੋਂ ਮੰਦਰ ਦੇ ਵਿੱਚ ਕੋਈ ਮੂਰਤੀ ਸਥਾਪਨਾ ਕਰਨੀ ਨੇ ਸਭ ਤੋਂ ਪਹਿਲਾਂ ਮੰਦਰ ਚ ਵਿਸ਼ਾਈ ਕੀਤੀ ਜਾਂਦੀ ਫੁੱਲਾਂ ਦੀ ਹਾਂਜੀ ਹਾਂਜੀ ਫੁੱਲਾਂ ਦੀ ਹਾਂਜੀ ਹਾਂਜੀ ਵਰਖਾ ਕੀਤੀ ਜਾਂਦੀ ਹੈ ਫਿਰ ਮਹਾਰਾਜ ਨੂੰ ਉੱਥੇ ਪ੍ਰਗਟਨ ਦੇਥੇ ਲਜਾਇਆ ਜਾਂਦਾ ਉਹਨਾਂ ਨੂੰ ਕਿਸ ਤਰ੍ਹਾਂ ਆਪਣਾ ਕੀਤੀ ਜਾਂਦੀ ਜਦੋਂ ਜੀ ਮੂਰਤੀ ਸਥਾਪਨਾ ਪ੍ਰਾਣ ਪ੍ਰਤੀਸ਼ਟਾ ਵਗੈਰਾ ਪੂਰਾ ਕੀਤਾ ਜਾਂਦਾ ਵਾ ਧਾਰਮਿਕ ਕਾਰਿਆਕਰਮ ਹਾਂਜੀ ਇਸ ਤਰ੍ਹਾਂ ਦਾ ਕੋਈ ਹੋਇਆ ਨਹੀਂ ਨਹੀਂ ਕੋਈ ਨਹੀਂ ਕੋਈ ਸਿ ਨਹੀਂ ਆਇਆ ਜੀ ਉੱਥੇ ਉਹਦੇ ਘਰ ਦੇ ਵਿੱਚ ਪਈ ਹੈ ਮੂਰਤੀ ਠੀਕ ਰਾਤ ਦੇ ਉੱਧੇ ਪਈ ਹੈ ਉੱਥੇ